ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਸੱਚੀ ਸਟੋਰੀ ਹੈ, ਜਦੋਂ ਤੁਸੀਂ ਸੁਣੋਗੇ ਤਾਂ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਕੀ ਹੋਇਆ ਦੋਸਤੋ, ਇੱਕ ਚਿੰਟੂ ਨਾਂ ਦੇ ਨੌਜਵਾਨ ਨੇ ਇੱਕ ਸਤਾਰਾਂ ਸਾਲਾਂ ਦੀ ਲੜਕੀ ਦੇ ਨਾਲ ਪ੍ਰੇਮ ਸੰਬੰਧ ਸਨ ਤੇ ਜਦੋਂ ਉਹ ਆਪਸ ਦੇ ਵਿੱਚ ਮਿਲਦੇ ਹਨ ਤਾਂ ਪਹਿਲੀ ਮੁਲਾਕਾਤ ਦੇ ਵਿੱਚ ਹੀ ਉਹ ਲੜਕੀ ਚਿੰਟੂ ਦਾ ਪਿਆਰ ਆ ਜਿਹੜਾ ਉਹ ਐਕਸੈਪਟ ਕਰ ਲੈਂਦੀ ਹੈ ਤੇ ਉਸ ਤੋਂ ਬਾਅਦ ਚਿੰਟੂ ਉਸ ਲੜਕੀ ਨੂੰ ਮਿਲਣ ਲਈ ਕਹਿੰਦਾ ਤੇ ਉਹ ਲੜਕੀ ਚਿੰਟੂ ਨੂੰ ਮਿਲਣ ਵਾਸਤੇ ਚਲੀ ਜਾਂਦੀ ਆ। ਤਾਂ ਦੋਸਤੋ, ਕੀ ਹੁੰਦਾ ਹੈ, ਜਦੋਂ ਉਹ ਚਿੰਟੂ ਉਸ ਲੜਕੀ ਨੂੰ ਮਿਲਦਾ, ਉਸ ਤੋਂ ਉਸਦੇ ਨਾਲ ਸੰਬੰਧ ਵੀ ਬਣਾਉਂਦਾ, ਉਸ ਤੋਂ ਬਾਅਦ ਉਹ ਲੜਕੀ ਚਿੰਟੂ ਨੂੰ ਵਿਆਹ ਕਰਵਾਉਣ ਵਾਸਤੇ ਕਹਿਣ ਲੱਗ ਜਾਂਦੀ ਆ। ਪਰ ਚਿੰਟੂ ਜਿਹੜਾ ਗਾ ਉਹ ਸਿਰਫ ਆਪਣੀ ਹਵਸ ਪੂਰੀ ਕਰਨ ਦੇ ਲਈ ਉਸ ਲੜਕੀ ਦੇ ਨਾਲ ਸੰਬੰਧ ਬਣਾਉਂਦਾ, ਕਿਉਂਕਿ ਚਿੰਟੂ ਦੇ ਮਨ ਦੇ ਵਿੱਚ ਇਹ ਨਹੀਂ ਹੁੰਦਾ ਕਿ ਮੈਂ ਉਸ ਲੜਕੀ ਦੇ ਨਾਲ ਵਿਆਹ ਕਰਾਵਾਂ। ਚਿੰਟੂ ਨੂੰ ਸਿਰਫ ਕਾਮ ਵਾਸ਼ਨਾ ਤੱਕ ਹੀ ਮਤਲਬ ਹੁੰਦਾ। ਇਸ ਕਰਕੇ ਉਹ ਜਿਹੜੀ ਕੁੜੀ ਹੈ ਉਹ ਵਾਰ-ਵਾਰ ਚਿੰਟੂ ਨੂੰ ਇਹ ਗੱਲ ਕਹਿੰਦੀ ਹੈ ਵੀ ਤੂੰ ਮੇਰੇ ਨਾਲ ਵਿਆਹ ਕਰਵਾ, ਪਰ ਚਿੰਟੂ ਆ ਜਿਹੜਾ ਇਸ ਗੱਲ ਤੋਂ ਰਾਜ਼ੀ ਨਹੀਂ ਹੁੰਦਾ। ਉਸ ਤੋਂ ਬਾਅਦ ਚਿੰਟੂ ਅਤੇ ਉਸਦਾ ਦੋਸਤ ਅਤੇ ਉਸਦੀ ਇੱਕ ਪਹਿਲਾਂ ਵਾਲੀ ਘਰ ਵਾਲੀ ਮਿਲ ਕੇ, ਕਿਉਂਕਿ ਜਿਹੜਾ ਚਿੰਟੂ ਹੁੰਦਾ ਗਾ ਉਹ ਪਹਿਲਾਂ ਵਿਆਹਿਆ ਹੁੰਦਾ ਗਾ, ਤੇ ਉਹ ਤਿੰਨੋਂ ਜਾਣੇ ਮਿਲ ਕੇ ਉਸ ਲੜਕੀ ਨੂੰ ਇੱਕ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਪਹਿਲਾਂ ਤਾਂ ਚਿੰਟੂ ਉਸ ਲੜਕੀ ਦਾ ਕੰਧ ਦੇ ਵਿੱਚ ਸਿਰ ਮਾਰਦਾ, ਉਸ ਤੋਂ ਬਾਅਦ ਉਸਦੀ ਸਾੜੀ ਦੇ ਨਾਲ ਹੀ ਉਸਦਾ ਗਲਾ ਘੁੱਟ ਕੇ ਕਤਲ ਕਰ ਦਿੰਦਾ। ਉਸ ਤੋਂ ਬਾਅਦ ਉਹ ਤਿੰਨੋਂ ਜਾਣੇ ਮਿਲ ਕੇ ਉਸ ਨੂੰ ਇੱਕ ਬਾਈਕ ਦੇ ਉੱਤੇ ਬਿਠਾ ਕੇ ਲੈ ਜਾਂਦੇ ਨੇ, ਇੱਕ ਕੂੜੇ ਵਾਲੇ ਡੰਪ ਦੇ ਵਿੱਚ, ਕੂੜੇ ਵਾਲੀ ਜਗ੍ਹਾ ਦੇ ਉੱਤੇ ਜਾ ਕੇ ਉਸ ਨੂੰ ਉੱਥੇ ਸਿੱਟ ਕੇ ਆ ਜਾਂਦੇ ਨੇ। ਤਾਂ ਬਾਅਦ ਦੇ ਵਿੱਚ ਜਦੋਂ ਉੱਥੋਂ ਦੇ ਆਸ-ਪਾਸ ਦੇ ਲੋਕਾਂ ਨੂੰ ਇਸ ਬਾਰੇ ਪਤਾ ਲੱਗਦਾ ਵੀ ਇੱਥੇ ਕਿਸੇ ਦੀ ਲਾਸ਼ ਪਈ ਆ, ਤਾਂ ਉਹ ਪੁਲਿਸ ਪ੍ਰਸ਼ਾਸਨ ਨੂੰ ਖਬਰ ਕਰਦੇ ਨੇ। ਤਾਂ ਪੁਲਿਸ ਆ ਜਿਹੜੀ ਮੌਕੇ ਤੇ ਪਹੁੰਚਦੀ ਆ, ਤਾਂ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਤਾਂ ਉਹ ਉਸ ਤੋਂ ਬਾਅਦ ਪੋਸਟਮਾਰਟਮ ਦੇ ਲਈ ਭੇਜ ਦਿੰਦੇ ਨੇ। ਤਾਂ ਇਨਵੈਸਟੀਗੇਸ਼ਨ ਹੁੰਦਾ ਹੈ, ਤਾਂ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਵੀ ਇਸ ਦਾ ਕਤਲ ਕੀਤਾ ਗਿਆ ਗਾ। ਕਤਲ ਤੋਂ ਬਾਅਦ ਜਿਹੜੇ ਦੋਸ਼ੀ ਨੇ ਉਹ ਫਰਾਰ ਨੇ ਤੇ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਆ। ਪਰ ਦੋਸਤੋ, ਸੋਚਣ ਵਾਲੀ ਗੱਲ ਇਹ ਹੈ ਵੀ ਇੱਕ ਬੰਦਾ ਪ੍ਰੇਮ ਕਰ ਰਿਹਾ ਤੇ ਦੂਜਾ ਸਿਰਫ ਆਪਣੀ ਹਵਸ ਮਿਟਾ ਰਿਹਾ। ਪਰ ਜ਼ਿਆਦਾਤਰ ਅੱਜ ਦੇ ਟਾਈਮ ਦੇ ਵਿੱਚ ਇਹੀ ਗੱਲ ਦੁਹਰਾਈ ਜਾਂਦੀ ਹੈ ਕਿ ਜ਼ਿਆਦਾਤਰ ਲੋਕ ਆਪਣੀ ਹਵਸ ਮਿਟਾਉਂਦੇ ਨੇ। ਇਸ ਇਸ ਕਰਕੇ ਸਾਨੂੰ ਇਸ ਕਦਮ ਨੂੰ ਚੁੱਕਣ ਤੋਂ ਪਹਿਲਾਂ ਸਮਝਣਾ ਚਾਹੀਦਾ ਹੈ ਕਿ ਇਹ ਪਿਆਰ ਸੱਚਾ ਹੈ ਜਾਂ ਫਿਰ ਇਸ ਦੇ ਵਿੱਚ ਕਾਮ ਵਾਸ਼ਨਾ ਜਿਹੜੀ ਲੁਕੀ ਹੋਈ ਆ। ਵਿਆਹ ਪਿੱਛੇ ਵੀ ਕਾਮ ਵਾਸ਼ਨਾ ਹੀ ਹੁੰਦੀ ਆ, ਬਟ ਉੱਥੇ ਰਿਲੇਸ਼ਨ ਦਾ ਫਰਕ ਪੈ ਜਾਂਦਾ ਹੈ ਵੀ ਰਿਲੇਸ਼ਨ ਕਿਸ ਤਰੀਕੇ ਦਾ। ਇੱਕ ਪਤਨੀ ਅਤੇ ਹਸਬੈਂਡ ਦਾ ਰਿਲੇਸ਼ਨ, ਇੱਕ ਗਰਲਫਰੈਂਡ ਅਤੇ ਦੋਸਤ ਦਾ ਜਿਹੜਾ ਰਿਲੇਸ਼ਨ ਹੁੰਦਾ, ਉਸ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ। ਅੱਜ ਦੀ ਜਿਹੜੀ ਸੱਚੀ ਘਟਨਾ ਤੇਲੰਗਾਨਾ ਦੇ ਹੈਦਰਾਬਾਦ ਦੀ ਸੀ। ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਵੀ ਤੁਸੀਂ ਇਹਨਾਂ ਸਟੋਰੀਆਂ ਦੇ ਸੰਬੰਧੀ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਸਮਾਜ ਪ੍ਰਤੀ ਕੀ ਸੋਚ ਰੱਖਦੇ ਹੋ। ਸੋ ਮਿਲਦੇ ਆਪਾਂ ਨਵੀਂ ਕਿਸੇ ਕ੍ਰਾਈਮ ਸਟੋਰੀ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।